ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਆ। ਅੱਜ ਸਾਡਾ ਹੈ ਟੈਸਟ ਨੰਬਰ ਪੰਜ, ਜਿਹੜੇ ਆਪਾਂ ਆਉਣ ਵਾਲੇ ਪੀਟੀ ਪਲੱਸ ਵੀ ਤੇ ਪੰਜਾਬ ਪੁਲਿਸ ਦੇ ਆਉਣ ਵਾਲੇ ਪੇਪਰਾਂ ਲਈ ਸਟਾਰਟ ਕੀਤਾ ਹੋਇਆ ਹੈ। ਤਾਂ ਇਹਦੇ ਵਿੱਚ ਪੁੱਤ ਪਹਿਲਾਂ ਤੁਸੀਂ ਵੀਡੀਓ ਰੋਕਣੀ ਆ, ਵੀਡੀਓ ਰੋਕ ਕੇ ਆਨਸਰ ਕਰਨਾ। ਤਾਂ ਤੁਹਾਡੀ ਸਕਰੀਨ ਤੇ ਪਹਿਲਾ ਸਵਾਲ ਹੈ, ਗੁਰਮੁਖੀ ਲਿਪੀ ਦੀ ਛੋਟੀ ਤੋਂ ਛੋਟੀ ਇਕਾਈ ਨੂੰ ਕੀ ਕਿਹਾ ਜਾਂਦਾ ਹੈ? ਤਾਂ ਜਿਹੜੀ ਸਾਡੀ ਲਿਪੀ ਆ, ਇੱਕ ਤਾਂ ਹੁੰਦੀ ਹੈ ਸਾਡੀ ਲੈਂਗੁਏਜ, ਕੋਈ ਵੀ ਭਾਸ਼ਾ, ਤਾਂ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਨੂੰ ਆਪਾਂ ਕੀ ਕਵਾਂਗੇ? ਆਪਾਂ ਉਹਨੂੰ ਕਹਾਂਗੇ ਜਿਹਦਾ ਕੋਈ ਮੀਨਿੰਗ ਨਹੀਂ ਹੈਗਾ, ਧੁਨੀ। ਬਟ ਜਦੋਂ ਆਪਾਂ ਕਿਸੇ ਵੀ ਲੈਂਗੁਏਜ ਨੂੰ ਲਿਖਣ ਲਈ ਜਿਹੜੇ ਵੀ ਆਪਾਂ ਚਿੰਨ੍ਹ ਵਰਤਦੇ ਹਾਂ, ਜਿਹੜੇ ਵੀ ਆਪਾਂ ਚਿੰਨ੍ਹ ਵਰਤਦੇ ਹਾਂ, ਉਹਨਾਂ ਦੇ ਸਮੂਹ ਨੂੰ ਅਸੀਂ ਆਖਦੇ ਹਾਂ ਲਿਪੀ। ਲਿਪੀ ਦੀ ਛੋਟੀ ਤੋਂ ਛੋਟੀ ਇਕਾਈ ਆਪਾਂ ਪਿਛਲੇ ਵੀਡੀਓ 'ਚ ਕਰੀਆਂ, ਜਿਹੜੀਆਂ ਆਪਾਂ ਥਿਊਰੀ ਵਾਲੀਆਂ ਲਾਈਆਂ ਸੀ, ਤਾਂ ਉਹਨੂੰ ਲਗਾ ਆਖਾਂਗੇ, ਵਰਨ ਆਖਾਂਗੇ, ਸਵਰ ਆਖਾਂਗੇ ਜਾਂ ਲਪਾਂਕ ਆਖਾਂਗੇ। ਲਗਾ ਸਾਡੇ ਕੋਲੇ ਹੈਗੀਆਂ ਨੇ ਨੌ, ਤਾਂ ਮਤਲਬ ਇਹਦੇ ਵਿੱਚ ਜਿਹੜੀਆਂ ਆਪਣੀਆਂ ਆੜਾ ਹਮੇਸ਼ਾ ਮੁਕਤਾ ਆਉਂਦਾ, ਤਾਂ ਕਰਕੇ ਉਹ ਆਪਣੇ ਕੋਲ ਟੋਟਲ ਦਸ ਹੋ ਜਾਂਦੀਆਂ ਨੇ। ਵਰਨ ਆਪਣੇ ਕੋਲੇ ਹੈਗੇ ਨੇ ਇਕਤਾਲੀ, ਸਵਰ ਸਾਡੇ ਕੋਲੇ ਹੈਗੇ ਨੇ ਤਿੰਨ, ਤੇ ਗੁਰਮੁਖੀ ਲਿਪੀ ਦੀ ਛੋਟੀ ਤੋਂ ਛੋਟੀ ਇਕਾਈ ਨੂੰ ਆਪਾਂ ਕਵਾਂਗੇ ਪੁੱਤ ਲਪਾਂਕ। ਕੋਈ ਵੀ ਛੋਟੇ ਤੋਂ ਛੋਟਾ ਚਿੰਨ੍ਹ, ਤਾਂ ਉਹਨੂੰ ਜਦੋਂ ਆਪਾਂ ਅਲੱਗ ਕੱਢਾਂਗੇ ਲਿਪੀ ਦੇ ਵਿੱਚੋਂ, ਉਹਨੂੰ ਇਕੱਲੇ ਸਿੰਬਲ ਨੂੰ ਆਪਾਂ ਅਲੱਗ ਕੱਢਦੇ ਹਾਂ, ਤਾਂ ਉਹਨੂੰ ਅਸੀਂ ਆਖਦੇ ਹਾਂ ਲਪਾਂਕ। ਤਾਂ ਤੁਹਾਡੀ ਸਕਰੀਨ ਤੇ ਅਗਲਾ ਸਵਾਲ, ਗੁਰਮੁਖੀ ਲਿਪੀ ਵਿੱਚ ਕੁੱਲ ਕਿੰਨੇ ਲਪਾਂਕ ਮਿਲਦੇ ਹਨ? ਤਾਂ ਆਪਾਂ ਦੇਖ ਲਿਆ ਦਾ, ਤਾਂ ਟੋਟਲ ਜਿਹੜੇ ਇਹ ਲਿਪੀ ਆ, ਇਹਦੇ ਇੱਕ ਸਮੂਹ ਆ ਦਾ, ਇਹਦੇ ਵਿੱਚ ਲਪਾਂਕ ਦੀ ਗਿਣਤੀ ਕਿੰਨੀ ਆ? ਇਹ ਪੀ ਵਾਈ ਕਿਊ ਆ ਤੁਹਾਡਾ। ਤਾਂ ਇਹਦੇ ਵਿੱਚ ਛਪੰਜਾ ਨੇ, ਇਕਤਾਲੀ ਨੇ, ਅਠੱਤੀ ਨੇ ਜਾਂ ਦਸ ਨੇ। ਦਸ ਦਾ ਸਾਡੇ ਕੋਲੇ ਆ ਗਏ ਸਵਰ ਧੁਨੀਆਂ ਆ ਗਈਆਂ, ਜਿਹਦੇ ਵਿੱਚ ਲਘੂ ਆ ਗਏ, ਦੀਰਘ ਆ ਗਏ, ਆਪਾਂ ਕੱਲ੍ਹ ਵਾਲੇ ਟੈਸਟ 'ਚ ਦੇਖਿਆ। ਅਠੱਤੀ ਸਾਡੇ ਕੋਲੇ ਆ ਗਏ ਵਿਅੰਜਨ, ਜਿੱਥੇ ਹਵਾ ਕਿਤੇ ਨਾ ਕਿਤੇ ਸਾਡੇ ਮੂੰਹ ਦੇ ਵਿੱਚ ਰੁਕ ਕੇ ਬਾਹਰ ਆਉਂਦੀ ਆ। ਤਾਂ ਕਿੰਨੇ ਜਗ੍ਹਾ ਆਪਣੇ ਕੋਲੇ ਉਚਾਰਨ ਸਥਾਨ ਕਿੰਨੇ ਨੇ? ਛੇ। ਤੇ ਟੋਟਲ ਵਰਨ ਆ ਗਈ ਸਾਡੇ ਕੋਲੇ ਵਰਨਮਾਲਾ ਦੇ ਵਿੱਚ ਇਕਤਾਲੀ। ਤਾਂ ਇਹਦੇ ਵਿੱਚ ਜਿਹੜੇ ਟੋਟਲ ਲਪਾਂਕ ਨੇ ਪੁੱਤ, ਉਹ ਹੈਗੇ ਨੇ ਸਾਡੇ ਕੋਲੇ ਛਪੰਜਾ ਲਪਾਂਕ ਨੇ ਗੁਰਮੁਖੀ ਲਿਪੀ ਦੇ ਵਿੱਚ। ਤਾਂ ਅਗਲਾ ਸਵਾਲ ਤੁਹਾਡੀ ਸਕਰੀਨ ਤੇ, ਗੁਰਮੁਖੀ ਲਿਪੀ ਦਾ ਜਨਮ ਕਿਸ ਲਿਪੀ ਵਿੱਚੋਂ ਹੋਇਆ ਹੈ? ਤਾਂ ਕਿਹੜੀ ਲਿਪੀ ਦੇ ਵਿੱਚੋਂ ਸਾਡੀ ਗੁਰਮੁਖੀ ਲਿਪੀ ਨਿਕਲ ਕੇ ਆਉਂਦੀ ਆ? ਬ੍ਰਹਮੀ ਲਿਪੀ ਦੇ ਵਿੱਚੋਂ, ਸੰਸਕ੍ਰਿਤ ਦੇ ਵਿੱਚੋਂ, ਫਾਰਸੀ ਦੇ ਵਿੱਚੋਂ ਜਾਂ ਪੰਜਾਬੀ ਦੇ ਵਿੱਚੋਂ? ਪੰਜਾਬੀ ਦਾ ਆਪਣੇ ਆਪ ਦੇ ਵਿੱਚ ਇੱਕ ਭਾਸ਼ਾ, ਇੱਕ ਲੈਂਗੁਏਜ ਹੈ ਸਾਡੀ, ਜਿਹਦੇ ਆਧਾਰ ਤੇ ਸਾਡਾ ਸਟੇਟ ਬਣਿਆ ਹੋਇਆ। ਓਕੇ, ਤਾਂ ਪੰਜਾਬੀ ਜਿਹੜਾ ਸ਼ਬਦ ਆ, ਜਿਹੜਾ ਪੰਜਾਬੀ, ਪੰਜਾਬ, ਦੁਆਬ, ਇਹ ਸ਼ਬਦ ਨੇ, ਇਹ ਕਿਹੜੀ ਭਾਸ਼ਾ ਦੇ ਨੇ? ਇਹ ਹੈਗੇ ਨੇ ਫਾਰਸੀ ਭਾਸ਼ਾ ਦੇ ਸ਼ਬਦ। ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰੀ ਭਾਸ਼ਾ ਵੀ ਕਿਹੜੀ ਸੀ? ਫਾਰਸੀ ਸੀਗੀ। ਬੰਦਾ ਸਿੰਘ ਬਹਾਦਰ ਦੀ ਵੀ ਜਿਹੜੀ ਲੈਂਗੁਏਜ ਸੀਗੀ ਤਾਂ ਉਹ ਫਾਰਸੀ ਸੀ। ਪੰਜਾਬੀ ਦਾ ਜਨਮ, ਪੰਜਾਬੀ ਦਾ ਜਨਮ ਕਾਹ ਚੋਂ ਹੋਇਆ ਸਾਡੀ ਪੰਜਾਬੀ ਦਾ? ਉਹਦਾ ਹੋਇਆ ਸਾਡਾ ਸੰਸਕ੍ਰਿਤ ਦੇ ਵਿੱਚੋਂ। ਤੇ ਗੁਰਮੁਖੀ ਲਿਪੀ ਦਾ ਜਨਮ ਹੁੰਦਾ ਪੁੱਤ ਸਾਡਾ ਬ੍ਰਹਮੀ ਲਿਪੀ ਦੇ ਵਿੱਚੋਂ। ਇਹਦਾ ਆਨਸਰ ਆਉਣਾ ਸੀਗਾ ਊੜਾ। ਬ੍ਰਹਮੀ ਲਿਪੀ ਚੋਂ ਸਾਡੀ ਨਿਕਲਦੀ ਹੈ ਗੁਰਮੁਖੀ ਲਿਪੀ, ਸੰਸਕ੍ਰਿਤ ਲੈਂਗੁਏਜ ਭਾਸ਼ਾ ਦੇ ਵਿੱਚੋਂ ਨਿਕਲਦੀ ਹੈ ਸਾਡੀ ਪੰਜਾਬੀ ਭਾਸ਼ਾ।
ਗੁਰਮੁਖੀ ਲਿਪੀ ਦਾ ਕਿਹੜਾ ਸਵਰ ਮੁਕਤਾ ਹੈ? ਤਾਂ ਜਿਹੜੇ ਆਪਾਂ ਦੇਖੇ ਨੇ, ਸਾਡੇ ਕੋਲੇ ਤਿੰਨ ਸਵਰ ਨੇ, ਕਿਹੜੇ? ਊੜਾ, ਆੜਾ, ਈੜੀ। ਇਹਨਾਂ ਦੇ ਵਿੱਚੋਂ, ਤਿੰਨਾਂ ਦੇ ਵਿੱਚੋਂ ਕਿਹੜਾ ਸਵਰ ਆ ਜਿਹੜਾ ਮੁਕਤਾ ਆ ਜਾਂਦਾ? ਜਿਵੇਂ ਆਪਾਂ ਅਮਨ ਹੀ ਲੈਤਾ ਸੀ ਲਾਸਟ ਕਲਾਸ ਦੇ ਵਿੱਚ, ਆਪਾਂ ਅਮਨ ਨਾਮ ਲਿਖਾਂਗੇ ਤਾਂ ਉਹਨੂੰ ਇਹਦੇ ਵਿੱਚ ਇਹ ਕੀ ਆ ਜਾਊਗਾ? ਮੁਕਤਾ ਆ ਜਾਂਦਾ। ਤਾਂ ਇਹਦੇ ਵਿੱਚ ਆੜਾ ਆਉਣਾ ਸੀਗਾ, ਇਹ ਮੁਕਤਾ। ਇਹਨਾਂ ਨਾਲ ਆਪਾਂ ਦੇਖਿਆ ਸੀ ਲਗਾ ਮਾਤਰਾ ਲੱਗਦੀਆਂ ਨੇ ਸਾਰੀਆਂ। ਊੜੇ ਦੇ ਨਾਲ ਜਦੋਂ ਹੋੜਾ ਲੱਗਦਾ ਤਾਂ ਉਹਦਾ ਮੂੰਹ ਖੁੱਲ ਜਾਂਦਾ, ਤਾਂ ਇਹਦਾ ਆਨਸਰ ਆਉਣਾ ਸੀਗਾ ਆੜਾ। ਆੜਾ ਹਮੇਸ਼ਾ ਮੁਕਤਾ ਆਉਂਦਾ ਤੇ ਆੜਾ ਕਦੇ ਵੀ ਸ਼ਬਦ ਦੇ ਲਾਸਟ ਦੇ ਵਿੱਚ ਨਹੀਂ ਆਉਂਦਾ। ਇਹ ਸਟਾਰਟਿੰਗ ਦੇ ਵਿੱਚ ਆ ਸਕਦਾ ਜਾਂ ਮਿਡ ਦੇ ਵਿੱਚ ਆ ਜਾਂਦਾ, ਲਾਸਟ ਦੇ ਵਿੱਚ ਇਹਦੀ ਆਵਾਜ਼ ਨਹੀਂ ਆਉਂਦੀ। ਓਕੇ। ਗੁਰਮੁਖੀ ਲਿਪੀ ਦੇ ਪਿਤਾ ਕਿਹਨਾਂ ਨੂੰ ਕਿਹਾ ਜਾਂਦਾ ਹੈ? ਇਹਨਾਂ ਦੇ ਵਿੱਚੋਂ ਗੁਰਮੁਖੀ ਲਿਪੀ ਦੇ ਪਿਤਾ ਬਾਬਾ ਫਰੀਦ ਜੀ, ਭਾਈ ਵੀਰ ਸਿੰਘ, ਗੋਰਖਨਾਥ, ਗੁਰੂ ਅੰਗਦ ਦੇਵ ਜੀ। ਤਾਂ ਗੁਰਮੁਖੀ ਲਿਪੀ ਬਾਬਾ ਫਰੀਦ ਦਾ ਹੈਗੇ ਨੇ ਸਾਡੇ ਗੁਰਮੁਖ ਪੰਜਾਬੀ ਦੇ, ਗੁਰਮੁਖੀ ਲਿਪੀ ਦੇ ਨਹੀਂ, ਪੰਜਾਬੀ ਭਾਸ਼ਾ ਦੇ ਪਹਿਲੇ ਕਵੀ, ਪਹਿਲੇ ਕਵੀ ਹੈਗੇ ਨੇ ਸਾਡੇ ਬਾਬਾ ਫਰੀਦ ਜੀ। ਪਹਿਲੇ ਸੂਫੀ ਕਵੀ ਵੀ ਪੰਜਾਬੀ ਦੇ ਵਿੱਚ, ਪਹਿਲੇ ਸੂਫੀ, ਪੰਜਾਬੀ ਦੇ ਸੂਫੀ ਕਵੀ ਵੀ ਬਾਬਾ ਫਰੀਦ। ਬਾਬਾ ਫਰੀਦ ਜੀ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਤਲਬ ਸ਼ਬਦ ਤੇ ਸ਼ਲੋਕ ਸਾਨੂੰ ਮਿਲਦੇ ਨੇ। ਭਾਈ ਵੀਰ ਸਿੰਘ ਹੈਗੇ ਨੇ ਆਧੁਨਿਕ ਪੰਜਾਬੀ ਕਵਿਤਾ ਦੇ ਪਿਤਾ, ਆਧੁਨਿਕ ਪੰਜਾਬੀ ਸਾਹਿਤ, ਆਧੁਨਿਕ ਪੰਜਾਬੀ ਸਾਹਿਤ ਦੇ ਪਿਤਾ ਕਿਹਨਾਂ ਨੂੰ ਕਿਹਾ ਜਾਂਦਾ? ਭਾਈ ਵੀਰ ਸਿੰਘ ਨੂੰ ਕਿਹਾ ਜਾਂਦਾ। ਗੋਰਖਨਾਥ ਨੂੰ ਕਿਹਾ ਜਾਂਦਾ ਪੰਜਾਬੀ ਭਾਸ਼ਾ ਦੇ ਆਦਿ ਕਵੀ। ਤੇ ਗੁਰਮੁਖੀ ਲਿਪੀ ਜਿਹੜੀ ਲਿਪੀ ਹੈ ਸਾਡੀ, ਜਿਹੜੀ ਅੱਜ ਸਾਨੂੰ ਮਿਲਦੀ ਆ, ਇਹਨਾਂ ਨੂੰ ਸਹੀ ਕਰਮ ਦੇ ਵਿੱਚ ਲਾਇਆ ਸਾਡੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਨੂੰ ਜੀ ਨੇ। ਗੁਰਮੁਖੀ ਲਿਪੀ ਦੇ ਪਿਤਾ ਸਾਡੇ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ। ਗੁਰੂ ਅੰਗਦ ਦੇਵ ਜੀ ਸ਼ਹਿਰ ਲੈ ਕੇ ਆਏ ਸੀ ਖਡੂਰ ਸਾਹਿਬ, ਉੱਥੇ ਗੁਰੂ ਜੀ ਨੇ ਸਟਾਰਟ ਕੀਤਾ ਮੱਲ ਅਖਾੜਾ ਤੇ ਗੁਰੂ ਜੀ ਨੇ ਸਾਡੇ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਜਨਮ ਸਾਖੀ ਵੀ ਲਿਖਵਾਈ। ਤਾਂ ਇਹਦਾ ਆਨਸਰ ਆਉਣਾ ਸੀਗਾ ਗੁਰੂ ਅੰਗਦ ਦੇਵ ਜੀ। ਹੇਠ ਲਿਖਿਆਂ ਵਿੱਚੋਂ ਕਿਹੜਾ ਦੰਤੀ ਅੱਖਰ ਜਾਂ ਵਿਅੰਜਨ ਹੈ? ਤਾਂ ਇਹਨਾਂ ਦੇ ਵਿੱਚ ਦੰਤੀ ਆਪਾਂ ਦੇਖਿਆ ਸੀਗਾ, ਜਦੋਂ ਆਪਾਂ ਸਾਡੀ ਮਤਲਬ ਵਿਅੰਜਨਾਂ ਨੂੰ ਉਚਾਰਦੇ ਆ ਤਾਂ ਛੇ ਜਗ੍ਹਾ ਤੇ ਹਵਾ ਰੁਕਦੀ ਆ, ਫੇਰ ਕਿਤੇ ਬਾਹਰ ਆਉਂਦੀ ਆ। ਸਾਡੇ ਮੂੰਹ ਦੇ ਵਿੱਚ ਜਿਹੜੇ ਅੰਗ ਨੇ ਉਹ ਹਵਾ ਨੂੰ ਰੋਕਦੇ ਨੇ, ਫੇਰ ਹਵਾ ਬਾਹਰ ਆਉਂਦੀ ਆ। ਇਹਨਾਂ ਵਿੱਚ ਤੱਤਾ, ਊੜਾ, ਕੱਕਾ, ਹਾਹਾ। ਹਾਹਾ ਦਾ ਕੀ ਆ? ਇਹਦਾ ਹੈਗਾ ਸੁਰਜੰਤਰੀ ਜਾਂ ਨਾਦ ਯੰਤਰ, ਸਿਰਫ ਸਾਡੇ ਕੋਲ ਇੱਕ ਹੀ ਆ ਜਿਹਦਾ ਜਨਮ ਸਭ ਤੋਂ ਪਹਿਲਾਂ ਹੁੰਦਾ ਹਾਹਾ। ਉਦੋਂ ਬਾਅਦ ਕੱਕੇ ਵਾਲੀ ਕੱਕਾ, ਖੱਖਾ, ਇਹ ਹੈਗਾ ਪੁੱਤ ਸਾਡੇ ਕੋਲੇ ਕੰਠੀ। ਊੜਾ ਹੈਗਾ ਸਾਡੇ ਕੋਲੇ ਸਵਰ, ਊੜਾ ਹੈਗਾ ਸਾਡੇ ਕੋਲੇ ਸਵਰ ਤੇ ਇਹਦਾ ਆਨਸਰ ਸੀ ਤੱਤਾ, ਤੱਤਾ, ਥੱਥਾ, ਦੱਦਾ। ਬੋਲ ਕੇ ਦੇਖੋ, ਜਿਹੜੀ ਜੀਭ ਆ ਉਹ ਦੰਦਾਂ ਦੀ ਬੈਕ ਸਾਈਡ ਲੱਗਦੀ ਆ, ਤਾਂ ਤਾਂ ਕਰਕੇ ਇਹ ਕੀ ਨੇ? ਦੰਤੀ।
ਹੇਠ ਲਿਖਿਆਂ ਵਿੱਚੋਂ ਦੁੱਤ ਅੱਖਰ ਚੁਣੋ। ਇਹਨਾਂ ਦੇ ਵਿੱਚੋਂ ਕਿਹੜੇ ਨੇ ਦੁੱਤ ਅੱਖਰ ਜਿਹੜੇ ਕਿਸੇ ਅੱਖਰ ਦੇ ਪੈਰ ਦੇ ਵਿੱਚ ਪੈਂਦੇ ਨੇ, ਉਹਨਾਂ ਨੂੰ ਆਪਾਂ ਕਹਾਂਗੇ। ਤਾਂ ਇਹਨਾਂ ਵਿੱਚ ਕਿਹੜੇ ਨੇ? ਊੜਾ, ਆੜਾ, ਈੜੀ, ਇਹਦਾ ਸਾਡੇ ਕੋਲੇ ਸਵਰ ਨੇ ਤਿੰਨ। ਕੱਕਾ, ਖੱਖਾ, ਗੱਗਾ, ਇਹ ਹੈਗੇ ਨੇ ਕੰਠੀ। ਟੈਂਕਾ, ਠੱਠਾ, ਡੱਡਾ, ਇਹ ਹੈਗੇ ਨੇ ਸਾਡੇ ਕੋਲੇ ਉਲਟ ਜੀਵੀ। ਤੇ ਹਾ ਹਾ, ਰਾ ਰਾ ਤੇ ਬਾਵਾ, ਇਹ ਹੈਗੇ ਨੇ ਸਾਡੇ ਕੋਲੇ ਦੁੱਤ ਅੱਖਰ ਜਿਹੜੇ ਪੈਰ ਦੇ ਵਿੱਚ ਪੈਂਦੇ ਨੇ। ਜਿਵੇਂ ਆਪਾਂ ਲਿਖਿਆ ਸਵਰ, ਤਾਂ ਆਪਾਂ ਪੈਰ ਦੇ ਵਿੱਚ ਬਾਵਾ ਪਾਇਆ ਤਾਂ ਪੁੱਤ। ਤਾਂ ਜਿਵੇਂ ਸ਼੍ਰੀਮਾਨ ਲਿਖਣਾ ਹੋਵੇ ਤਾਂ ਇਹ ਸਾਰੇ ਕੀ ਹੋਣਗੇ? ਪੈਰ ਦੇ ਵਿੱਚ ਪੈਂਦੇ ਨੇ। ਸਵੈ ਜੀਵਨੀ ਆਪਾਂ ਲਿਖਦੇ ਹਾਂ ਜਦੋਂ। ਲਗਾ ਨੂੰ ਉਚਾਰਨ ਵੇਲੇ ਲੱਗੇ ਸਮੇਂ ਨੂੰ ਕੀ ਕਹਿੰਦੇ ਨੇ? ਜਿਹੜੀਆਂ ਸਾਡੇ ਕੋਲੇ ਲਗਾ ਹੈਗੀਆਂ ਨੇ, ਸਾਡੇ ਕੋਲੇ ਕੀ ਮੁਕਤਾ ਆ ਗਿਆ, ਕੰਨਾ ਆ ਗਿਆ, ਸਿਆਰੀ, ਬਿਆਰੀ, ਔਂਕੜ, ਦਲੈਂਕੜ, ਲਾਮਾ, ਦਲਾਮਾ, ਹੋੜਾ, ਕਨੌੜਾ। ਓਕੇ, ਤੇ ਇਹਨਾਂ ਨੂੰ ਆਪਾਂ ਕਿੰਨੇ ਹਿੱਸਿਆਂ 'ਚ ਵੰਡਦੇ ਹਾਂ? ਦੋ ਹਿੱਸਿਆਂ ਦੇ ਟਾਈਮ ਦੇ ਪੱਧਰ ਤੇ। ਇੱਕ ਹੁੰਦੀ ਹੈ ਲਘੂ ਤੇ ਇੱਕ ਹੁੰਦੀ ਹੈ ਦੀਰਘ। ਇਹ ਪੁੱਛਦੇ ਨੇ ਪੇਪਰ ਦੇ ਵਿੱਚ ਇਹਨਾਂ 'ਚ ਕਿਹੜਾ ਲਘੂ ਆ, ਕਿਹੜਾ ਦੀਰਘ ਆ। ਤਾਂ ਇਹ ਤਿੰਨ ਤੇ ਸੱਤ ਦੇ ਵਿੱਚ ਆਪਾਂ ਇਹਨਾਂ ਨੂੰ ਡਿਵਾਈਡ ਕੀਤਾ ਹੋਇਆ। ਤਾਂ ਇਹਨਾਂ ਦੇ ਵਿੱਚ ਜਿਹੜਾ ਸਮਾਂ ਲੱਗਦਾ ਉਹਨੂੰ ਆਪਾਂ ਕੀ ਕਵਾਂਗੇ? ਸਮਾਂ ਆਖਾਂਗੇ, ਮਾਤਰਾ ਆਖਾਂਗੇ, ਜ਼ੋਰ ਆਖਾਂਗੇ ਜਾਂ ਵਲ ਆਖਾਂਗੇ? ਤਾਂ ਇਹਨੂੰ ਅਸੀਂ ਕਵਾਂਗੇ ਮਾਤਰਾ। ਤਾਂ ਇਹਦਾ ਬਣਦਾ ਲਗਾ ਮਾਤਰਾ। ਆਪਾਂ ਕਹਿੰਦੇ ਕਿ ਲਗਾ ਮਾਤਰਾ, ਕਿਸੇ ਵੀ ਜਦੋਂ ਲਗਾ ਲੱਗ ਜਾਂਦੀ ਹੈ ਅੱਖਰ ਦੇ ਨਾਲ, ਉਹਨੂੰ ਬੋਲਣ ਦੇ ਵਿੱਚ ਕਿੰਨਾ ਟਾਈਮ ਲੱਗਿਆ, ਤਾਂ ਉਹਨੂੰ ਆਪਾਂ ਸਾਰੇ ਨੂੰ ਕਹਿੰਦੇ ਆ ਲਗਾ ਮਾਤਰਾ। ਇਹ ਪੀ ਵਾਈ ਕਿਊ ਸੀਗਾ ਤੁਹਾਡਾ। ਗੁਰਮੁਖੀ ਲਿਪੀ ਵਿੱਚ ਕਿਹੜੇ ਚਿੰਨ੍ਹ ਲਗਾ ਅੱਖਰ ਹਨ? ਤਾਂ ਕਿਸੇ ਵੀ ਲਗਾ ਦੇ ਨਾਲ ਜਿਹੜੇ ਚਿੰਨ੍ਹ ਲੱਗ ਕੇ ਆਉਂਦੇ ਨੇ ਉਹਨਾਂ ਨੂੰ ਆਪਾਂ ਲਗਾ ਅੱਖਰ ਕਹਿੰਦੇ ਆ। ਤਾਂ ਆਪਾਂ ਕਦੇ ਇਹ ਨਹੀਂ ਦੇਖਿਆ ਨਾ ਕਿ ਦੋ ਲਗਾ ਇਕੱਠੀਆਂ ਹੀ ਲੱਗੀਆਂ ਹੋਣ ਕਿਸੇ ਸ਼ਬਦ ਨੂੰ, ਦੋ ਲਗਾ ਆਪਾਂ ਇਕੱਠੀਆਂ ਲਾ ਦਈਏ, ਇਦਾਂ ਦਾ ਨਹੀਂ ਲਾਉਂਦੇ। ਤਾਂ ਉਹਨਾਂ ਦੇ ਨਾਲ ਆਪਣੇ ਕੋਲੇ ਤਿੰਨ ਲਗਾ ਅੱਖਰ ਨੇ, ਤਿੰਨ ਹੀ ਦੁੱਤ ਅੱਖਰ ਨੇ, ਹਾਹਾ, ਰਾਰਾ, ਬਾਵਾ ਤੇ ਤਿੰਨ ਹੀ ਲਗਾ ਅੱਖਰ ਨੇ। ਕਿਹੜੇ ਕਿਹੜੇ? ਬਿੰਦੀ, ਟਿੱਪੀ, ਅੱਧਕ, ਮੁਕਤਾ, ਸਿਆਰੀ, ਬਿਆਰੀ, ਕੰਨਾ, ਬਿੰਦੀ, ਹੋੜਾ। ਤਾਂ ਇਹਨਾਂ ਦੇ ਵਿੱਚ ਆਨਸਰ ਆਉਣਾ ਸੀ ਬਿੰਦੀ, ਟਿੱਪੀ, ਅੱਧਕ। ਬਿੰਦੀ ਨੱਕ ਦੇ ਰਾਹੀਂ, ਟਿੱਪੀ ਆ ਗਈ ਸਾਡੀ ਤੇ ਅੱਧਕ ਆ ਗਿਆ। ਓਕੇ, ਇਹਨਾਂ ਨੂੰ ਆਪਾਂ ਲਪਾਂਕ ਦੇ ਵਿੱਚ ਵੀ ਕੀਤਾ ਹੋਇਆ। ਹੇਠ ਲਿਖੇ ਵਰਣਾਂ ਵਿੱਚੋਂ ਪੰਜਾਬੀ ਵਿੱਚ ਅੱਧ ਸਵਰ, ਅੱਧ ਸਵਰ ਕਿਹੜੇ ਹਨ ਜਿਹੜੇ ਅੱਧ ਸਵਰ ਦੇ ਵਿੱਚ ਚੇਂਜ ਹੋ ਜਾਂਦੇ ਨੇ? ਯਈਆ ਵਾਵਾ, ਈੜੀ ਆੜਾ, ਊੜਾ ਆੜਾ, ਕੱਕਾ ਖੱਖਾ। ਕੱਕਾ ਖੱਖਾ ਇਹਦਾ ਵਿਅੰਜਨ ਨੇ। ਅੱਧ ਸਵਰ ਪੁੱਛੇ ਇਹਨਾਂ ਨੇ, ਤਾਂ ਜਈਆ ਤੇ ਵਾਵਾ ਇਹ ਕਦੇ ਸਵਰ ਦੇ ਵਿੱਚ ਵੈਸੇ ਤਾਂ ਵਿਅੰਜਨ ਨੇ, ਬਟ ਇਹ ਕੀ ਨੇ, ਜਦੋਂ ਆਪਾਂ ਲਿਖਦੇ ਹਾਂ ਤਾਂ ਇਹ ਸਵਰ ਦੇ ਵਿੱਚ ਵੀ ਚੇਂਜ ਹੋ ਜਾਂਦੇ ਨੇ। ਇਹਨਾਂ ਦਾ ਆਨਸਰ ਆਉਣਾ ਸੀ ਯਈਆ ਤੇ ਵਾਵਾ। ਓਕੇ, ਇਹਦਾ ਕਿਹੜੇ ਨੇ ਸਾਡੇ ਕੋਲੇ? ਪਿਓਰ ਸਵਰ ਨੇ ਤੇ ਇਹ ਸਾਡੇ ਪਿਓਰ ਵਿਅੰਜਨ ਨੇ।
ਪੰਜਾਬੀ ਵਿੱਚ ਕਿੰਨੇ ਪ੍ਰਕਾਰ ਦੀ ਸੁਰ ਮਿਲਦੀ ਹੈ? ਤਾਂ ਸਵਰ ਅਲੱਗ ਚੀਜ਼ ਆ ਪੁੱਤ, ਸਵਰ ਹੁੰਦੇ ਨੇ ਜਿੱਥੇ ਹਵਾ ਰੁਕਦੀ ਨਹੀਂ, ਸਿੱਧੀ ਬਾਹਰ ਆਉਂਦੀ ਆ। ਸੁਰ ਕਿਸੇ ਵੀ ਸ਼ਬਦ ਨੂੰ ਬੋਲਣ ਵੇਲੇ ਕਿ ਸੁਰ ਉੱਚੀ ਆ, ਸੁਰ ਨੀਵੀਂ ਆ ਜਾਂ ਸੁਰ ਪੱਧਰੀ ਆ। ਤਾਂ ਕਿੰਨੇ ਪ੍ਰਕਾਰ ਦੀ ਸੁਰ ਮਿਲਦੀ ਆ? ਤਿੰਨ ਦੀ, ਪੰਜ ਦੀ, ਦੋ ਦੀ ਜਾਂ ਛੇ ਦੀ? ਛੇ ਪ੍ਰਕਾਰ ਦਾ ਸਾਨੂੰ ਮਿਲਦਾ ਪੜਨਾਮ। ਸ਼ਬਦ ਅਰਥ ਦੇ ਪੱਧਰ ਤੇ ਕਿੰਨੇ ਪ੍ਰਕਾਰ ਦੇ ਨੇ? ਦੋ, ਜਾਂ ਤਾਂ ਉਹ ਮੀਨਿੰਗ ਦੇਣਗੇ ਜਾਂ ਉਹ ਮੀਨਿੰਗ ਨਹੀਂ ਦੇਣਗੇ। ਨਾਮ ਜਾਂ ਵਿਸ਼ੇਸ਼ਣ ਦੀਆਂ ਸਾਨੂੰ ਕਿਸਮਾਂ ਮਿਲਦੀਆਂ ਨੇ ਪੰਜ, ਤੇ ਸੁਰ ਮਿਲਦੀ ਹੈ ਸਾਡੇ ਕੋਲੇ ਤਿੰਨ ਦੀ, ਉੱਚੀ ਸੁਰ, ਨੀਵੀਂ ਸੁਰ ਤੇ ਪੱਧਰੀ ਸੁਰ। ਤੇ ਸੁਰ ਅਸੀਂ ਦੇਖਦੇ ਕਦੋਂ ਆ? ਜਦੋਂ ਗੂੜ ਲਪਾਂਕ ਆਉਂਦੇ ਨੇ, ਕਿ ਜਿਹੜੇ ਗੂੜ ਲਪਾਂਕ ਨੇ ਉਹ ਸਟਾਰਟਿੰਗ 'ਚ ਆ ਰਹੇ ਨੇ, ਮਿਡ 'ਚ ਆ ਰਹੇ ਨੇ ਜਾਂ ਲਾਸਟ 'ਚ ਆ ਰਹੇ ਨੇ, ਤਾਂ ਉਹ ਕੀ ਆ, ਆਪਣੀ ਸੁਰ ਚੇਂਜ ਕਰ ਲੈਂਦੇ ਨੇ। ਜਦੋਂ ਕੋਈ ਵੀ ਵਿਅੰਜਨ ਆਪਣੀ ਸੁਰ ਚੇਂਜ ਕਰਦਾ, ਉਹਨੂੰ ਸੁਰ ਦਾ ਨਿਕਾਸ ਜਾਂ ਵਿਕਾਸ ਕਿਹਾ ਜਾਂਦਾ। ਤਾਂ ਅਗਲਾ ਸਵਾਲ, ਫੱਫਾ ਵਿਅੰਜਨ ਦਾ ਉਚਾਰਨ ਸਥਾਨ ਕੀ ਹੈ? ਫੱਫਾ, ਤਾਂ ਇਹਦਾ ਦੰਤੀ ਆ, ਹੋਠੀ ਆ, ਤਾਲਵੀ ਆ ਜਾਂ ਉਲਟ ਜੀਵੀ ਆ? ਬੋਲ ਕੇ ਦੇਖੋ ਕਿਹੜਾ ਇਹਦਾ ਉਚਾਰਨ ਸਥਾਨ। ਉਚਾਰਨ ਸਥਾਨ ਟੋਟਲ ਸਾਡੇ ਕੋਲ ਕਿੰਨੇ ਨੇ? ਛੇ ਨੇ। ਵਿਅੰਜਨ ਟੋਟਲ ਸਾਡੇ ਕੋਲ ਕਿੰਨੇ ਨੇ? ਅਠੱਤੀ ਨੇ। ਫੱਫਾ ਦੋ ਹੋਠੀ, ਦੋ ਹੋਠੀ ਆ। ਓਕੇ ਪਤਾ। ਪੰਜਾਬੀ ਵਰਣਮਾਲਾ ਦੀ ਅੰਤਿਮ ਟੋਲੀ ਕਿਹੜੀ ਆ? ਤਾਂ ਟੋਟਲ ਕਿੰਨੀਆਂ ਟੋਲੀਆਂ ਮਿਲਦੀਆਂ ਨੇ ਸਾਨੂੰ ਪੰਜਾਬੀ ਵਰਣਮਾਲਾ ਦੇ ਵਿੱਚ ਇਸ ਟਾਈਮ, ਅੱਜ ਦੇ ਟਾਈਮ 'ਚ ਟੋਟਲ ਵਰਨ ਕਿੰਨੇ ਨੇ? ਟੋਟਲ ਹੈਗੇ ਨੇ ਸਾਡੇ ਕੋਲ ਇਕਤਾਲੀ। ਤਾਂ ਟੋਲੀਆਂ ਕਿੰਨੀਆਂ ਮਿਲਦੀਆਂ ਨੇ? ਅੱਠ। ਹਰੇਕ ਟੋਲੀ ਦੇ ਵਿੱਚ ਕਿੰਨੇ ਕਿੰਨੇ ਨੇ? ਪੰਜ ਪੰਜ ਸਾਨੂੰ ਵਰਨ ਮਿਲਦੇ ਨੇ। ਲਾਸਟ ਵਾਲੀ ਟੋਲੀ 'ਚ ਸਾਨੂੰ ਮਿਲਦੇ ਨੇ ਛੇ। ਤਾਂ ਅੰਤਿਮ ਟੋਲੀ ਤਾਂ ਇਹ ਹੈਗੀ ਹੈ ਪੁੱਤ ਤੁਹਾਡੀ ਯਈਆ ਇਹ ਵਾਲੀ। ਇਹਦੇ ਵਿੱਚ ਨਵੀਨ ਵਰਗ ਨਹੀਂ ਲਾ ਦੇਣਾ, ਨਵੀਨ ਵਰਗ ਅਲੱਗ ਆ, ਜਿਹੜਾ ਬਾਅਦ ਦੇ ਵਿੱਚ ਅਸੀਂ ਫਾਰਸੀ ਧੁਨੀਆਂ ਦੇ ਸਹੀ ਉਚਾਰਨ ਵਾਸਤੇ ਐਡ ਕੀਤਾ। ਤਾਂ ਲੱਲੇ ਪੈਰ ਬਿੰਦੀ ਆਪਾਂ ਬਾਅਦ ਚ ਐਡ ਕਰਿਆ। ਤਾਂ ਇਹ ਹੈਗੀ ਹੈ ਸਾਡੀ ਸੱਸਾ ਆਨਸਰ ਆਉਣਾ ਸੀ ਇਹਦਾ। ਇਹਨਾਂ ਵਿੱਚੋਂ ਕਿਹੜਾ ਸੁਰ ਜੰਤਰੀ ਵਿਅੰਜਨ ਹੈ? ਤਾਂ ਇਹਨਾਂ ਦੇ ਵਿੱਚੋਂ, ਵਿਅੰਜਨਾਂ ਦੇ ਵਿੱਚੋਂ ਕਿਹੜਾ ਸੁਰ ਜੰਤਰੀ? ਰਾਰਾ, ਹਾ ਹਾ, ਕੱਕਾ, ਟੈਂਕਾ। ਬੋਲ ਕੇ ਦੇਖੋ ਸੁਰ ਜੰਤਰੀ। ਤਾਂ ਇਹਦਾ ਆਨਸਰ ਆਉਣਾ ਸੀ ਹਾ ਹਾ। ਸਟਾਰਟਿੰਗ ਦੇ ਵਿੱਚ ਸਾਨੂੰ ਗੁਰਮੁਖੀ ਲਿਪੀ ਦੇ ਵਿੱਚ ਊੜਾ, ਆੜਾ, ਈੜੀ, ਸੱਸਾ, ਹਾ ਹਾ। ਤਾਂ ਜਿਹੜਾ ਸਟਾਰਟਿੰਗ ਦੇ ਵਿੱਚ ਜਨਮ ਹੁੰਦਾ ਉਹ ਹਾਹੇ ਦਾ ਹੁੰਦਾ, ਗਲੇ ਤੋਂ ਲੈ ਕੇ ਬੁੱਲਾਂ ਤੱਕ ਆਉਂਦੇ ਨੇ, ਪੱਪਾ, ਫੱਫਾ, ਬੱਬਾ। ਤਾਂ ਇਹਦੇ ਵਿੱਚ ਜਿਹੜਾ ਹਾ ਹਾ ਇਹ ਹੈਗਾ ਸਾਡਾ ਸੁਰਜੰਤਰੀ, ਤੇ ਸਾਨੂੰ ਸੁਰਜੰਤਰੀ ਇੱਕ ਹੀ ਮਿਲਦਾ ਪੰਜਾਬੀ ਦੇ ਵਿੱਚ। ਕੱਕਾ ਕੰਠੀ ਆ, ਟੈਂਕਾ ਦੱਸੋ ਇਹ ਕੀ ਆ? ਇਹਦੇ ਵਿੱਚ ਰਾਰਾ ਕੰਬਮਾ, ਇਹ ਆਪਾਂ ਲਾਸਟ ਕੱਲ ਵਾਲੇ ਟੈਸਟ 'ਚ ਕੀਤਾ, ਇਹ ਬਹੁਤ ਵਾਰੀ ਆਉਂਦੇ ਨੇ ਕਿ ਕੰਬਮਾ ਕਿਹੜਾ ਕਿੰਨੇ ਨੇ? ਇੱਕ। ਪਾਸੇਦਾਰ ਕਿੰਨੇ ਨੇ? ਦੋ। ਤੇ ਤੁਹਾਡਾ ਸੁਰਜੰਤਰੀ ਕਿੰਨਾ? ਇੱਕ।
ਪੰਜਾਬੀ ਵਰਣਮਾਲਾ ਦੇ ਨਵੀਨ ਵਰਗ ਵਿੱਚ ਕਿੰਨੇ ਅੱਖਰ ਹਨ? ਤਾਂ ਉਹ ਜਿਹੜੇ ਬੱਚਿਆਂ ਨੇ ਸੋਚਿਆ ਸੀਗਾ ਨਵੀਨ ਵਰਗ, ਤਾਂ ਨਵੀਨ ਵਰਗ ਜਿਨ੍ਹਾਂ ਦੇ ਪੈਰ ਦੇ ਵਿੱਚ ਬਿੰਦੀ ਪਾ ਕੇ ਆਪਾਂ ਨੂੰ ਦਿੱਤਾ, ਤਾਂ ਨਵੀਨ ਵਰਗ ਦੇ ਵਿੱਚ ਟੋਟਲ ਸਾਡੇ ਕੋਲ ਕਿੰਨੇ ਨੇ? ਛੇ। ਕਿਹੜਾ? ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ। ਤਾਂ ਇਹ ਕਿੰਨੇ ਨੇ ਪੁੱਤ ਸਾਡੇ ਕੋਲ? ਛੇ। ਟੋਟਲ ਸ਼ਬਦ ਸ਼੍ਰੇਣੀਆਂ ਸਾਡੇ ਕੋਲ ਕਿੰਨੀਆਂ ਨੇ? ਟੋਟਲ ਸ਼ਬਦ ਸ਼੍ਰੇਣੀਆਂ ਅੱਠ ਨੇ। ਜੋ ਵੀ ਕੋਈ ਸ਼ਬਦ ਆ ਉਹ ਜਾਂ ਤਾਂ ਨਾਮ ਹੋ ਸਕਦਾ, ਜਾਂ ਉਹ ਪੜਨਾਮ ਹੋ ਸਕਦਾ, ਜਾਂ ਉਹ ਕਿਰਿਆ ਹੋ ਸਕਦੀ ਆ, ਜਾਂ ਵਿਸ਼ੇਸ਼ਣ ਹੋ ਸਕਦਾ, ਜਾਂ ਉਹ ਕਿਰਿਆ ਵਿਸ਼ੇਸ਼ਣ ਤੇ ਜਾਂ ਉਹ ਸੰਬੰਧਕ ਹੋ ਸਕਦਾ ਜਿਵੇਂ ਦਾ, ਦੇ, ਦੀ, ਜਾਂ ਯੋਜਕ ਹੋ ਸਕਦਾ ਕਿਉਂਕਿ, ਤਾਂ ਕਿ, ਜੋ, ਤੇ ਜਾਂ ਉਹ ਕੀ ਹੋ ਸਕਦਾ? ਵਿਸਮਿਕ ਹੋ ਸਕਦਾ। ਓਕੇ, ਤਾਂ ਟੋਟਲ ਸਾਡੇ ਕੋਲ ਸ਼ਬਦ ਸ਼੍ਰੇਣੀਆਂ ਹੈਗੀਆਂ ਨੇ ਅੱਠ, ਤੇ ਨਾਮ ਤੇ ਸਾਡਾ ਵਿਸ਼ੇਸ਼ਣ ਇਹ ਹੁੰਦੇ ਨੇ ਸਾਡੇ ਕੋਲੇ ਪੰਜ ਪੰਜ ਪ੍ਰਕਾਰ ਦੇ, ਤੇ ਤਿੰਨ ਸਾਡੇ ਕੋਲੇ ਸਵਰ ਨੇ। ਇਹਦਾ ਹੁਣ ਤੁਹਾਨੂੰ ਯਾਦ ਹੋ ਹੀ ਗਿਆ ਹੋਊਗਾ। ਤਾਂ ਨਵੀਨ ਜਿਹੜਾ ਵਰਗ ਆ ਇਹਦੇ ਵਿੱਚ ਟੋਟਲ ਸਾਡੇ ਕੋਲੇ ਛੇ ਅੱਖਰ ਆਉਂਦੇ ਨੇ। ਗੁਰਮੁਖੀ ਗੁਰਮੁਖੀ ਵਿੱਚ ਲਗਾ ਨਾਲ ਲੱਗਣ ਵਾਲੇ ਛੋਟੇ ਚਿੰਨ੍ਹਾਂ ਨੂੰ ਕੀ ਕਹਿੰਦੇ ਹਨ? ਤਾਂ ਗੁਰਮੁਖੀ ਦੇ ਵਿੱਚ, ਗੁਰਮੁਖੀ ਲਿਪੀ ਦੇ ਵਿੱਚ ਲਗਾ ਦੇ ਨਾਲ ਜਿਹੜੇ ਚਿੰਨ੍ਹ ਲੱਗਦੇ ਨੇ ਉਹਨਾਂ ਨੂੰ ਲਗਾ ਹੀ ਆਖਦੇ ਨੇ, ਦੁੱਤ ਅੱਖਰ ਆਖਦੇ ਨੇ, ਲਗਾ ਅੱਖਰ ਆਖਦੇ ਨੇ ਜਾਂ ਮਾਤਰਾ ਆਖਦੇ ਨੇ। ਮਾਤਰਾ ਦਾ ਕਿਸੇ ਵੀ ਲਗਾ ਨੂੰ ਬੋਲਣ ਵੇਲੇ ਲੱਗੇ ਹੋਏ ਸਮੇਂ ਨੂੰ ਆਪਾਂ ਲਗਾ ਮਾਤਰਾ ਕਹਿੰਦੇ ਆ। ਜਿਹੜੇ ਲਘੂ ਹੈਗੇ ਨੇ ਤਿੰਨ ਤੇ ਦੀਰਘ ਹੈਗੇ ਨੇ ਸਾਡੇ ਕੋਲੇ ਸੱਤ, ਤਾਂ ਇਹਨਾਂ ਨੂੰ ਆਪਾਂ ਕਹਿੰਦੇ ਆ ਲਗਾ ਅੱਖਰ। ਇਹ ਵੀ ਹੈਗੇ ਨੇ ਸਾਡੇ ਕੋਲੇ ਤਿੰਨ, ਬਿੰਦੀ, ਟਿੱਪੇ, ਅੱਧਕ। ਅਗਲਾ ਸਵਾਲ, ਗੁਰੂ ਤੇਗ ਬਹਾਦਰ ਜੀ ਨੇ ਕਿਹੜਾ ਸ਼ਹਿਰ ਵਸਾਇਆ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਸ਼ਹਿਰ ਸਾਡੇ ਗੁਰੂ ਜੀ ਨੇ ਵਸਾਇਆ? ਨਨਕਾਣਾ ਸਾਹਿਬ, ਜਿਹੜਾ ਪਾਕਿਸਤਾਨ ਦੇ ਵਿੱਚ ਆ, ਜਿੱਥੇ ਸਾਡੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ। ਤਾਂ ਉਹਨਾਂ ਦਾ ਜਨਮ ਉਸ ਟਾਈਮ ਸੀ ਤਲਵੰਡੀ, ਤਾਂ ਹੁਣ ਅੱਜ ਕੱਲ੍ਹ ਨਾਮ ਹੈਗਾ ਗੁਰੂ ਜੀ ਦੇ ਨਾਮ ਤੇ ਨਾਨਕ ਤੋਂ ਨਨਕਾਣਾ ਸਾਹਿਬ। ਓਕੇ, ਤੇ ਗੁਰੂ ਜੀ ਦੀ ਜਿਹੜੀ ਬਾਣੀ ਸਾਨੂੰ ਮਿਲਦੀ ਆ ਉੱਨੀ ਰਾਗਾਂ ਦੇ ਵਿੱਚ, ਤੇ ਸਭ ਤੋਂ ਮੇਨ ਜਿਵੇਂ ਪੱਟੀ, ਪੱਟੀ ਕਿਹੜੇ ਰਾਗ 'ਚ ਮਿਲਦੀ ਆ? ਆਸਾ ਰਾਗ ਦੇ ਵਿੱਚ ਮਿਲਦੀ ਆ। ਸਿੱਧ ਗੋਸ਼ਟ ਮਿਲਦੀ ਆ ਰਾਮਕਲੀ ਰਾਗ ਦੇ ਵਿੱਚ। ਕਰਤਾਰਪੁਰ ਜਲੰਧਰ ਜਾਂ ਚੱਕ ਨਾਨਕੀ ਜਾਂ ਕੀਰਤਪੁਰ ਸਾਹਿਬ। ਤਾਂ ਇਹ ਸਾਡੇ ਛੇਵੇਂ ਗੁਰੂ ਜੀ ਨੇ ਵਸਾਇਆ। ਤਾਂ ਗੁਰੂ ਤੇਗ ਬਹਾਦਰ ਜੀ ਨੇ ਸ਼ਹਿਰ ਵਸਾਇਆ ਜਿਨ੍ਹਾਂ ਦਾ ਨਾਮ ਅੱਜ ਹੈਗਾ ਅਨੰਦਪੁਰ ਸਾਹਿਬ, ਜਿੱਥੇ ਸਾਡੇ ਦਸਵੇਂ ਗੁਰੂ ਜੀ ਨੇ ਖਾਲਸਾ ਪੰਥ ਦੀ ਸਾਜਨਾ ਵੀ ਕੀਤੀ ਸੀਗੀ। ਤਾਂ ਇਹਦਾ ਨਾਮ ਸੀ ਚੱਕ ਨਾਨਕੀ। ਗੁਰੂ ਜੀ ਦੀ ਮਾਤਾ ਜੀ ਦੇ ਨਾਮ, ਗੁਰੂ ਜੀ ਦੀ ਮਾਤਾ ਸਾਡੇ ਛੇਵੇਂ ਗੁਰੂ ਜੀ ਦੇ ਧਰਮ ਪਤਨੀ ਸੀ। ਲੇਬਰ ਵਾਲੇ ਪੇਪਰ 'ਚ ਆਇਆ ਸੀ ਕਿ ਗੁਰੂ ਤੇਗ ਬਹਾਦਰ ਜੀ ਦੇ ਪਿਤਾ ਕਿੰਨਵੇਂ ਗੁਰੂ ਸਨ? ਤਾਂ ਉਹ ਸਾਡੇ ਛੇਵੇਂ ਗੁਰੂ, ਛੇਵੇਂ ਗੁਰੂ ਜੀ ਦਾ ਆਪਾਂ ਵੇਖਿਆ ਅਕਾਲ ਤਖਤ ਲੈ ਕੇ ਆਂਦਾ। ਕਦੋਂ ਲੈ ਕੇ ਆਂਦਾ? ਸੋਲਾਂ ਸੌ ਨੌ ਦੇ ਵਿੱਚ। ਲੋਹਗੜ੍ਹ ਦਾ ਕਿਲ੍ਹਾ, ਅੰਮ੍ਰਿਤਸਰ ਸ਼ਹਿਰ ਦੀ ਕਿਲ੍ਹਾਬੰਦੀ, ਮੀਰੀ ਪੀਰੀ ਦੀਆਂ ਤਲਵਾਰਾਂ, ਤੇ ਆਪਾਂ ਫਿਰ ਲੜਾਈਆਂ ਦੇਖੀਆਂ। ਜਹਾਂਗੀਰ ਜੀ ਨੇ ਜਹਾਂਗੀਰ ਨੇ ਜਹਾਂਗੀਰ ਨੇ ਗੁਰੂ ਜੀ ਨੂੰ ਕੈਦ ਕਰਵਾਇਆ ਤੇ ਸ਼ਾਹਜਹਾਨ ਨਾਲ ਆਪਾਂ ਯੁੱਧ ਦੇਖੀ ਗੁਰੂ ਜੀ ਦੇ, ਲੜਾਈਆਂ, ਸੌਰੀ ਯੁੱਧ ਨਹੀਂ ਲੜਾਈਆਂ। ਯੁੱਧ ਵੱਡਾ ਹੁੰਦਾ, ਯੁੱਧ ਦੇ ਵਿੱਚ ਲੜਾਈਆਂ ਹੁੰਦੀਆਂ, ਲੜਾਈ ਸਿੰਪਲ ਇੱਕ ਜਾਂ ਦੋ ਦਿਨ ਦੀ ਹੁੰਦੀ ਆ।
ਕਿਹੜੇ ਸਥਾਨ ਦਾ ਨਾਮ ਗੁਰੂ ਕੀ ਕਾਂਸ਼ੀ ਗੁਰੂ ਕੀ ਕਾਂਸ਼ੀ ਹੈ? ਦਮਦਮਾ ਸਾਹਿਬ, ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ, ਖਡੂਰ ਸਾਹਿਬ। ਖਡੂਰ ਸਾਹਿਬ ਲੈ ਕੇ ਸਾਡੇ ਦੂਜੇ ਗੁਰੂ, ਅਨੰਦਪੁਰ ਸਾਹਿਬ ਲੈ ਕੇ ਆਏ ਸਾਡੇ ਨੌਵੇਂ ਗੁਰੂ ਜੀ, ਅੰਮ੍ਰਿਤਸਰ ਲੈ ਕੇ ਆਏ ਸਾਡੇ ਚੌਥੇ ਗੁਰੂ ਤੇ ਦਮਦਮਾ ਸਾਹਿਬ ਜਿੱਥੇ ਸਾਡੇ ਦਸਵੇਂ ਗੁਰੂ ਜੀ ਨੇ ਆ ਕੇ ਨੌ ਮਹੀਨੇ ਰੁਕੇ, ਦਮ ਲੈਤਾ, ਤਾਂ ਉੱਥੋਂ ਤਲਵੰਡੀ ਸਾਬੋ ਦਾ ਨਾਮ ਪੈ ਗਿਆ ਦਮ ਦਮਾ ਸਾਹਿਬ। ਤਾਂ ਇਹ ਬਠਿੰਡੇ ਦੀ ਰਾਜਧਾਨੀ, ਸੌਰੀ ਸੌਰੀ ਬਠਿੰਡੇ ਦੀ ਤਹਿਸੀਲ, ਬਠਿੰਡੇ ਦੀ ਤਹਿਸੀਲ ਦਮਦਮਾ ਸਾਹਿਬ। ਤਾਂ ਇਹ ਸੌਰੀ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਰਾਗਮਈ ਉਚਾਰਨ ਨੂੰ ਕੀ ਕਿਹਾ ਜਾਂਦਾ ਹੈ? ਜਦੋਂ ਆਪਾਂ ਬਾਣੀ ਦੇਖਦੇ ਹਾਂ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਦੋਂ ਉਹਨਾਂ ਨੂੰ ਰਾਗਮਈ ਆਪਾਂ ਦੇਖਦੇ ਨਾ ਕਿ ਜਦੋਂ ਹੁੰਦਾ ਉਚਾਰਨ ਹੁੰਦਾ ਤਾਂ ਉਹਨੂੰ ਕੀ ਕਿਹਾ ਜਾਂਦਾ। ਤਾਂ ਪਹਿਲਾਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਰਾਗ ਨੇ? ਜਦੋਂ ਸਾਡੇ ਸੋਲਾਂ ਸੌ ਚਾਰ ਦੇ ਵਿੱਚ ਪੰਜਵੇਂ ਗੁਰੂ ਜੀ ਨੇ ਭਾਈ ਗੁਰਦਾਸ ਜੀ ਤੋਂ ਮਤਲਬ ਬੀੜ ਤਿਆਰ ਕਰਵਾਈ, ਉਸ ਟਾਈਮ ਸੀਗੇ ਤੀਹ ਰਾਗ। ਤਾਂ ਬਾਅਦ ਦੇ ਵਿੱਚ ਇਹਨਾਂ ਦੇ ਵਿੱਚ ਸਾਡੇ ਦਸਵੇਂ ਗੁਰੂ ਜੀ ਨੇ ਜਦੋਂ ਨੌਵੇਂ ਗੁਰੂ ਜੀ ਦੀ ਬਾਣੀ ਐਡ ਕਰੀ, ਉਦੋਂ ਇਹਨਾਂ ਦੇ ਵਿੱਚ ਹੈਗੇ ਨੇ ਇਕੱਤੀ ਰਾਗ। ਉਸ ਟਾਈਮ ਸੀ ਪੈਂਤੀ ਮਹਾਂਪੁਰਖਾਂ ਦੀ ਬਾਣੀ, ਅੱਜ ਦੇ ਟਾਈਮ 'ਚ ਹੈਗੀ ਹੈ ਛੱਤੀ ਮਹਾਂਪੁਰਖਾਂ ਦੀ ਬਾਣੀ। ਤਾਂ ਇਹ ਤੁਹਾਡਾ ਪੀ ਵਾਈ ਕਿਊ ਸੀਗਾ। ਤਾਂ ਰਾਗਮਈ ਉਚਾਰਨ ਨੂੰ ਕਹਿੰਦੇ ਆਪਾਂ ਸ਼ਬਦ ਕੀਰਤਨ। ਢਾਡੀ ਵਾਰਾਂ ਲੈ ਕੇ ਆਉਣਗੇ ਸਾਡੇ ਛੇਵੇਂ ਗੁਰੂ ਜੀ। ਤੇ ਹੇਠ ਲਿਖਿਆਂ ਵਿੱਚੋਂ ਖੁੱਲਾ ਕਾਵਿ ਰੂਪ ਚੁਣੋ। ਇਹ ਜਿਹੜੇ ਤੁਹਾਡੇ ਕੋਲੇ ਚਾਰ ਇਹ ਕਾਵਿ ਰੂਪ ਨੇ, ਇਹਨਾਂ ਦੇ ਵਿੱਚੋਂ ਖੁੱਲਾ ਕਾਵਿ ਰੂਪ ਆ। ਜਿਹੜਾ ਇਹ ਕਾਵਿ ਰੂਪ ਆ, ਇਹਦੇ ਵਿੱਚ ਇਹ ਨਹੀਂ ਦੇਖਣਾ ਪੁੱਤ ਜਿਹੜੀ ਇਕੱਲੀ ਕਵਿਤਾ ਹੋਊਗੀ ਉਹ ਨਹੀਂ, ਕਾਵਿ ਰੂਪ ਹੁੰਦਾ ਕੋਈ ਵੀ ਰਚਨਾ ਨੂੰ ਜਦੋਂ ਆਪਾਂ ਕਿਸੇ ਰੂਪ ਦੇ ਵਿੱਚ, ਜਿਵੇਂ ਆਪਾਂ ਕੋਈ ਵੀ ਚੀਜ਼ ਲੈ ਲਈ, ਉਹਨੂੰ ਕਿਸੇ ਬਰਤਨ ਦੇ ਵਿੱਚ ਪਾ ਦਿੰਨੇ ਆ ਤਾਂ ਉਹਦਾ ਇੱਕ ਰੂਪ ਆ ਜਾਂਦਾ। ਓਕੇ, ਇਦਾਂ ਹੀ ਕੋਈ ਵੀ ਕਿਸੇ ਦੀ ਵੀ ਕੋਈ ਵੀ ਲਿਖਤ ਹੈਗੀ ਆ, ਉਹਨੂੰ ਇੱਕ ਰੂਪ ਦੇ ਦਿੰਨੇ ਆ। ਤਾਂ ਇਹ ਕਿੰਨੇ ਤਰ੍ਹਾਂ ਦੇ ਹੁੰਦੇ ਨੇ ਕਾਵਿ ਰੂਪ? ਇਹ ਦੋ ਦੇ ਹੁੰਦੇ ਨੇ, ਇੱਕ ਹੁੰਦੇ ਨੇ ਖੁੱਲੇ ਕਾਵਿ ਰੂਪ, ਇੱਕ ਹੁੰਦੇ ਨੇ ਬੰਦ ਕਾਵਿ ਰੂਪ। ਬੰਦ ਕਾਵਿ ਰੂਪ ਜਿਨ੍ਹਾਂ ਦੇ ਵਿੱਚ ਕੋਈ ਵੀ ਚੇਂਜ ਨਾ ਕੀਤਾ ਜਾਵੇ, ਜਿਨ੍ਹਾਂ ਦੇ ਵਿੱਚ ਕਿਸੇ ਵੀ ਤਰੀਕੇ ਦਾ ਚੇਂਜ ਨਾ ਕੀਤਾ ਜਾਵੇ, ਉਹਨਾਂ ਨੂੰ ਕਹਾਂਗੇ ਬੰਦ ਕਾਵਿ ਰੂਪ। ਖੁੱਲੇ ਕਾਵਿ ਰੂਪ ਜਿਨ੍ਹਾਂ ਦੇ ਵਿੱਚ ਚੇਂਜ ਕੀਤਾ ਜਾਵੇ। ਅਖਾਣ, ਮੁਹਾਵਰੇ, ਸਿਆਣਪ ਦੇ ਟੋਟੇ ਜਾਂ ਕੀਰਨੇ। ਤਾਂ ਹੁਣ ਇਹ ਵੇਖੋ, ਅਖਾਣ ਆਪਾਂ ਨਹੀਂ ਚੇਂਜ ਕਰ ਸਕਦੇ, ਇਹ ਸਾਰੇ ਕੀ ਨੇ? ਬੰਦ ਕਾਵਿ ਰੂਪ ਨੇ। ਇਹਦਾ ਆਨਸਰ ਆਉਣਾ ਸੀ ਕੀਰਨੇ। ਤਾਂ ਇਹ ਸੋਗਮਈ ਹੁੰਦੇ ਨੇ, ਕੀਰਨੇ, ਅਲੋਨੀਆ, ਸੱਦ, ਇਹ ਕੀ ਨੇ? ਸਾਰੇ ਸੋਗਮਈ ਨੇ। ਤਾਂ ਜਿਹੜੇ ਕੀਰਨੇ ਆ ਇਹ ਖੁੱਲੇ ਕਾਵਿ ਰੂਪ ਆ, ਇਹਨਾਂ ਦੇ ਵਿੱਚ ਚੇਂਜ ਕੀਤਾ ਜਾ ਸਕਦਾ। ਤੇ ਅੱਜ ਦਾ ਟੈਸਟ ਸੀਗਾ ਇੱਥੋਂ ਤੱਕ ਹੀ। ਤਾਂ ਕਮੈਂਟ ਕਰਕੇ ਜਰੂਰ ਦੱਸਿਓ ਇਹਦੇ ਵਿੱਚ ਤੁਹਾਡੇ ਕਿੰਨੇ ਸਹੀ ਹੋਏ, ਕੋਈ ਗਲਤੀ ਹੋ ਗਈ ਹੋਵੇ ਬੋਲਣ ਵਿੱਚ ਤਾਂ ਸੌਰੀ ਉਹਦੇ ਲਈ। ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।